ਪੰਜ ਡੱਬੇ ਬਣਾਉਣੇ ਨੇ।
ਪੰਜ ਡੱਬੇ ਬਣਾਉਣੇ।
ਆਹ ਦੇਖ ਯਾਰ।
ਤੀਲਾਂ ਵਿੱਚ ਐਡ ਵੀ ਹੋਣੀਆਂ ਚਾਹੀਦੀਆਂ ਨੇ।
ਇਹ ਸੱਤ ਡੱਬੇ ਨੇ।
ਹਾਂ।
ਇਹਦੇ ਪੰਜ ਬਣਾਣੇ ਨੇ, ਕੋਈ ਵੀ ਇੱਧਰ ਚੱਕ ਕੇ ਡੇਗਣੀ ਨਹੀਂ, ਇਸੇ 'ਚ ਐਡ ਕਰਨੇ ਨੇ ਇਹ।
ਐਡ ਕਰਨੇ ਨੇ।
ਖੜ ਜਾ, ਮੈਂ ਕਰਦਾ।
ਬਣਾ।
ਇਹ ਹਾਂ।
ਹਾਂ।
ਨਹੀਂ, ਇਹ ਮਿਸਤਰੀਆਂ ਦਾ ਮੁੰਡਾ, ਇਹ ਵੀ ਕੱਢੂ ਹੱਥ।
ਦੋ ਤਾਂ ਆਹ ਬਣ ਗਏ ਮੁੰਡਿਆ।
ਹਾਂ।
ਠੀਕ ਹੈ ਜੀ।
ਪੰਜ ਕਾ ਛੇ ਹੋ ਗਏ।
ਹਾਂ, ਬਣਾਉਂਗਾ।
ਓਨੇ ਚੌੜੇ ਹੋਣੇ ਚਾਹੀਦੇ ਨੇ। ਹੈਂ?
ਉਰੇ ਬਣਾਈ ਕੱਲਾ।
ਓਨੇ ਚੌੜੇ ਹੋਣੇ ਚਾਹੀਦੇ ਨੇ।
ਤਿੰਨ ਆਹ ਬਣ ਗਏ ਓਏ।
ਇੱਧਰ ਬਣਾਈ ਰਾਣੇ ਇੱਕ।
ਪੂਰੀ ਆ ਜਾਗਾ।
ਉਹ ਅੱਡ ਦਿਮਾਗ ਲਾਊ ਆਪਦਾ।
ਪਹਿਲਾਂ ਇਹੀ ਕਰਦੇ ਆ ਪੂਰੀ ਸ਼ੂਟ, ਫੇਰ ਕਰਦੇ।
ਛੇ ਡੱਬੇ ਬਣ ਗਏ ਮੁੰਡਿਆ ਇਹ।
ਛੇ ਨਹੀਂ, ਪੰਜ ਬਣਾਣੇ ਨੇ। ਹਾਂ, ਹਾਂ। ਬਣਾ ਫਿਰ।
ਤੁਸੀਂ ਨਾ ਉਲਝੋ ਭੈਣ ਦੇ ਯਾਰ, ਇਹ ਰਾਣਾ ਇਹ।
ਸ਼ਿਵ ਜੀ ਹੋਵੇ ਚ।
ਐ ਨਹੀਂ ਪਤਾ ਬਾਅਦ ਚੋਂ ਆਪੇ ਕਹਿੰਦੇ ਮੈਨੂੰ ਤਾਂ ਆਪਣੀ ਬਣਾਉਣੀ ਆਉਂਦੀ।
ਨਾ, ਬਚਪਨ ਚ ਬਣਾਏ ਨੇ ਯਾਰ, ਕਮਾਲ ਦੀ।
ਬਚਪਨ ਚ ਹੁਣ ਆਉਂਦੇ ਨੇ ਤਾਂ ਪਤਾ ਨਹੀਂ।
ਚੱਲ ਚੱਲ ਬਣਾ।
ਕਦੇ ਉਹ ਤੋਂ ਬਾਅਦ ਤੂੰ ਕਹਦੇ।
ਕਿੰਨੇ? ਨਾ।
ਪੰਜ ਬਣਾਉਣੇ ਨੇ, ਹੈਂ?
ਬਸ ਜਾਂ ਪਤਾ ਤਾਂ ਛੇ ਬਣ ਗਏ।
ਪੰਜ ਬਣਾਉਣੇ, ਛੇ ਤਾਂ ਬਣੇਗੇ।
ਯਾਰ ਨੇ ਹੋਰ ਹੀ ਕੁਝ ਬਣਾਤਾ ਯਾਰ।
ਛੇ ਤਾਂ ਬਣੇਗੇ, ਜੇ ਉੱਥੇ ਰੱਖੇਂਗੇ ਸਿਰੇ ਤੇ ਫੇਰ ਸੱਤ ਬਣ ਜਾਣਗੇ ਤਾਂ।
ਆਊਟਲੈਟ ਜਿਹਾ ਬਣਾਤਾ।
ਇਹਦਾ ਫੇਰ ਸੱਤ ਬਣ ਗਏ।
ਸੱਤ ਬਣ ਗਏ।
ਇਹ ਪੌੜੀ ਜੀ ਬਣਾਤੀ।
ਹਾਂ, ਪਹਿਲਾਂ ਵੀ ਸੱਤੇ ਤੇ ਭਿੰਡੀ ਵਾਲੇ।
ਅੱਛਾ ਯਾਰ।
ਹੋਰ।
ਕ੍ਰੀਏਟੀਵਿਟੀ ਆਈ ਨਹੀਂ ਨਵੀਂ?
ਨਾ, ਕੋਈ ਨਹੀਂ ਆਈ। ਇਹ ਤਾਂ ਤੈਨੇ ਆ ਫਰੰਟ ਤੇ ਦੀ ਤੈਨੇ ਉਧਰ ਕਰਤਾ ਸਿੰਗਲ ਇਹ।
ਇੱਧਰ ਫਿਰ ਉਹ ਸੀ ਨਾ ਨਕਸ਼ੇ।
ਇਧਰ ਪੌੜੀ ਆ ਗਈ ਸੀ, ਪੋਰਚ ਕੱਢਿਆ ਇੱਧਰ ਨੇ।
ਖੇਡੇ ਨਹੀਂ ਉਹਨੇ।
ਖੇਡਣ ਨੂੰ 12 ਵੀਟੀ ਹੈ।
ਪਿੰਡੀ ਵਾਲਾ ਉੱਥੋਂ ਉੱਠ ਕੇ ਆਇਆ, ਕਹਿੰਦਾ ਇਹ ਤਾਂ ਬਣੇ ਪਏ ਨੇ।
12 ਬੀਟੀ ਚ ਗੋਲੂ ਨੂੰ ਨਹੀਂ ਹਰਾ ਸਕਦਾ ਕੋਈ ਬਾਬੇ। ਬਹੁਤ ਖੇਡਦਾ।
ਓਏ, ਹੋਰ ਡੱਬੇ ਬਣਾ ਦਈਏ।
ਸਵਾਦ ਆਉਂਦਾ 12 ਵੀਟੀ ਖੇਡਣ ਦਾ।
ਡੱਬੇ ਬਣਾ ਦੇ।
ਆ ਦੇਖ ਯਾਰ, ਇੱਕ ਮਿੰਟ, ਆ ਪੌੜੀ ਚੱਕ ਦੇ ਇੱਕ।
ਹਾਂ, ਚੱਕ ਤੀ।
ਕਿੰਨੇ ਹੋ ਗਏ?
ਇੱਕ ਹੋ ਗਿਆ।
ਕਿੱਥੇ ਇੱਕ? ਇੱਕ, ਦੋ, ਤਿੰਨ, ਚਾਰ, ਪੰਜ।
ਲਾਉਣੇ ਨੇ ਉਹ।
ਲਾ, ਆ ਟੰਬਾ ਵੀ ਤਾਂ ਲਾਣਾ।
ਲਾਉਂਗਾ।
ਲਾ।
ਕਿਹੜੇ ਨੇ ਕਿਹਾ ਵੀ ਲਾਉਂਦਾ ਨਹੀਂ ਮੈਂ?
ਪੰਜ ਹੋ ਗਏ।
ਇੱਕ, ਦੋ, ਤਿੰਨ, ਚਾਰ, ਪੰਜ ਹੋ ਗਏ। ਖੜ ਜਾ। ਖੜ ਜੋ ਫਿਰ ਐਂ।
ਹਾਂ, ਹਾਂ, ਚੱਲ, ਚੱਲ।
ਹਾਂ, ਇਹ ਤਾਂ ਮੈਂ
ਐ ਨਹੀਂ, ਤੂੰ ਤਾਂ ਕੰਧ ਤੇ ਕੰਧ ਚਾੜਤੀ।
ਡਬਲ ਕਰ ਰਿਹਾ।
ਖੜ ਜਾ ਯਾਰ, ਖੜ ਜਾ, ਖੜ ਜਾ। ਇਹ ਆ ਬਣ ਗਿਆ ਤੇਰਾ। ਆਹਾ।
ਭੈਣ ਦੇ ਨੇ ਬੌਲੇ ਨੇ ਵਕਤ ਪਾ ਰੱਖੇ ਨੇ ਸਾਰੇ।
ਤਿੰਨ ਆ ਬਣ ਗਏ। ਮੈਂ ਹੋਰ ਤੇਰਾ ਡੱਕਾ ਬਣਾਓ ਇੱਧਰ।
ਪੰਜ ਹੋ ਤਾਂ ਗਏ ਯਾਰ। ਆਹ ਲੋਬੀ ਬਣ ਗਈ।
ਇੱਕ।
ਕਿੱਥੇ ਬਣ ਗਈ ਆ? ਉਹ ਤਾਂ ਦੇਖ ਲੈ, ਉੱਪਰ ਪਿਆ ਪਿਆ ਮੂਧਾ ਲੌਬੀ ਬਣਾ ਰਿਹਾ ਉਹ।
ਇਹ ਬਣ ਗਏ ਤੇਰੇ ਚਾਰ।
ਇੱਕ ਆ ਪਿਆ ਵਾਲੇ ਹੋਰ। ਓ ਸਮਝ ਗਿਆ, ਜਮਾ ਸਮਝ ਗਿਆ।
ਕੀ ਕਹਿਣਾ ਗੁਰੂ?
ਇੱਕ ਮਿੰਟ ਛੱਡ ਦੇ, ਇੱਕ ਮਿੰਟ ਛੱਡ ਦੇ।
ਕੀ ਹੋ ਗਿਆ?
ਦੇਖਦਾ।
ਜਮਾ ਸੌਖਾ ਇਹਦਾ ਕੰਮ।
ਬਿਪਤਾ ਪੈ ਗਈ।
ਹੁਣ ਜਮਾ ਹਿਸਾਬ ਚ ਆ ਗਿਆ, ਦੇਖ।
ਡੱਕੇ ਚੱਕ ਲੈ ਕਿਤੇ, ਡੱਕੇ ਨਾ ਧਰ।
ਨਾ, ਓਨੀ ਰੱਖੂੰਗਾ।
ਓਨੀ ਰੱਖੇਗਾ, ਲੈ ਬਣਾ।
ਆ ਟੋਈ ਦੁਖਦੀ ਆ ਓਏ।
ਇੱਕ ਵਿਚਾਲੇ ਕਰਕੇ ਦੋ ਸਾਈਡਾਂ ਤੇ।
ਚੱਕ।
ਐ ਟ੍ਰਾਇੰਗਲ ਚ ਤਾਂ ਬਣ ਸਕਦੇ ਨੇ ਉਹ ਡੀਟੀਆਂ ਬੰਦ ਲੱਗ, ਹਾਂ,
ਸ਼ਰਤ ਸੁਰਤ ਲਾ ਲਓ ਯਾਰ, ਜੇ ਲੱਗਦੀ ਹੈ।
ਚੱਕ, ਹਾਂ, ਚੱਕ, ਬਣਾ ਹੁਣ।
ਖੜ ਜਾ। ਪੰਜ ਕਰਨੇ ਆ, ਹਨਾ?
ਡੱਕੇ ਸਾਰੇ ਨੇ।
ਆ ਕੀ ਹੈ?
ਖੜ ਜਾ।
ਲੱਦ ਗਿਆ ਉਹਦੇ ਸਾਰੀ ਚੱਕ ਕੇ। ਐ ਨਹੀਂ ਬਣਾਉਣੇ ਬਈ ਇਹ।
ਉਵੇਂ ਬਣਾਉਣੇ ਉਹਨਾਂ ਚੋਂ।
ਪੂਰੀ ਰੱਖ ਕੇ ਇਹਨਾਂ ਚੋਂ ਆ ਚੱਕ ਕੇ ਐਂ ਬਣਾਉਣੀਆਂ ਨੇ ਇਹ ਐਵੇਂ ਖੁੰਝੇ।
ਬਣਾ ਤਾਂ ਦਿੱਤੇ ਫਿਰ।
ਇਹ ਤਾਂ ਚੱਕ ਲਏ ਬਾਈ ਨੇ ਤੀਲੀਆਂ ਸਾਰੀਆਂ।
ਕਿੰਨੇ ਹੋ ਗਿਆ ਓਏ?
ਚਾਰ ਨੇ ਤਾਂ।
ਖੜ ਜਾ।
ਕਿੱਧਰ ਲੈਂਟਰ ਘਟ ਗਿਆ?
ਬਣਾਈ ਇਹਨਾਂ ਨੂੰ ਦੇਖੀ ਇੱਧਰ।
ਇਹ ਉਹੀ ਤੈਨੇ ਡੱਬਾ ਜਿਹਾ ਬਣਾਦਾ ਲੈ।
ਸ਼ਰਤ ਲਾ ਲਓ ਇਹਦੇ ਨਾਲ।
ਓ ਯਾਰ ਤੂੰ ਐ ਕਰ।
ਚੱਕ ਓਏ ਭੈਣ ਚੋ, ਆ ਬਣ ਗਏ ਪੰਜ।
ਐ ਨਹੀਂ ਬਣਾਉਣੇ ਬਈ।
ਲੈ।
ਬਣਾਉਣਾ ਇਹ ਤਾਂ ਕੋਈ ਵੀ ਬਣਾ
ਇੱਥੇ ਬਣਨਗੇ, ਇੱਥੇ ਬਣਨਗੇ।
ਆਇਆ ਤਾਂ ਚੱਕ।
1, 2, 3, 4, 5।
ਥੋੜਾ
ਐ ਇੱਕ ਤਾਂ ਆਹ ਖੁੰਝੇ ਚ
ਆਹ ਤਾਂ ਫੁੱਦੂ ਬਣਾਦਾ ਸਾਰਿਆਂ ਨੂੰ, ਡੱਬਾ ਥੋੜੀ
ਐਂ ਕਹਿਣਾ ਵਿਚਾਲੇ ਲੈ ਕੇ ਦੋ ਉੱਧਰ ਦੋ ਉੱਧਰ।
ਲੈ ਖੜ ਜਾ, ਲੈ ਲੈ ਤੂੰ ਬਣਾਏਗਾ? ਆਹ ਬਣਾ ਰਿਹਾ ਹਰੀ ਗੁੱਜਰ ਵਾਲਾ।
ਮਾਰਦੇ ਹਰੀ ਤੋਂ ਵੀ ਨਹੀਂ।
ਪੰਜ ਬਣ ਜਾਣਗੇ।
ਉਹ ਬਣਾਊਗਾ ਮੈਂ ਤਾਂ ਰਾਣਾ ਬਣਾਊਗਾ।
ਹੁਣ ਤਾਂ ਵਕਤ ਪਾਇਆ ਸਾਰਿਆਂ ਨੂੰ।
ਉਹਨੂੰ ਤਾਂ ਉਹ ਆ ਵਰ ਦਿੰਦੀ ਇਹ ਚੀਜ਼।
ਉਹ ਤਾਂ ਤੂੰ ਵੀ ਚੱਕੀ ਜਾਂਦਾ।
ਬਈ ਚੱਕਣ ਦੀ ਲੋੜ ਹੀ ਨਹੀਂ ਗੀ ਵੈਸੇ ਇਹ ਚਾਰ ਕਤੀਲੀਆਂ ਚੱਕਣੀਆਂ ਪੈਣਗੀਆਂ, ਚਾਰ ਪੰਜ।
ਤੇਰੇ ਵੀ ਹੈਗਾ।
ਸਾਰੀਆਂ ਤਾਂ
ਤਰੀ ਮੜਾ ਜਾ
ਚਾਰ ਪੰਜ ਮੈਂ ਜਿਵੇਂ ਦੱਸਿਆ ਉਵੇਂ।
ਆਪਾਂ ਲਈ ਜੇ ਸ਼ਰਤ।
ਲੈ ਬਣ ਗਿਆ ਓਏ। ਇੱਕ ਤਾਂ ਆਹੀ ਹੋ ਗਿਆ
ਚੱਕ ਕਰ ਗੱਲ।
ਹਾਂ, ਖੜ ਜਾ।
ਆਏ ਹਾਏ।
ਹਾਂ।
ਚੱਕ ਬਈ ਓਏ।
ਇਹ ਚੱਕ ਕੇ ਜਿਵੇਂ ਨੇ ਚੱਕ ਕੇ ਬਣਾਏ ਨੇ, ਮੈਂ ਦੱਸਿਆ ਨਹੀਂ ਮੈਂ ਇੱਕ ਆਹ ਖੁੰਝੇ, ਇੱਕ ਆਹ ਖੁੰਝੇ।
ਵਿਚਾਲੜੇ ਆ ਆ ਆ ਦੋਨੇ ਚਾਰ।
ਪਾਰਟੀ ਦੇਊਗਾ ਮਿੰਟੂ।
ਚੱਕ।
ਪਤਾ ਹੈ, ਜਿਵੇਂ ਮੈਂ ਤੈਨੂੰ ਦੱਸ ਰਿਹਾ ਬਈ, ਊਰੀਓ ਚੱਕ ਕੇ ਬਣਾਉਣੇ ਤੇ ਊਰੀਓ ਚੱਕ ਕੇ ਬਣਾਉਣੇ ਤੇ ਸਾਰੀਆਂ ਤੀਲੀਆਂ ਚੱਕਦੇ ਨੇ, ਉਦੋਂ ਨਹੀਂ ਬਣਦੇ। ਜਿਵੇਂ ਆਹ ਤੀਲੀ ਚੱਕ ਲਈ ਬਈ ਆਪਾਂ ਨੇ ਇੱਕ ਹਨਾ।
ਮੈਂ ਉਹਨੂੰ ਕਹੀ ਤਾਂ ਇੰਨਾ ਵੀ ਓਏ 6 ਬਣੇ ਨੇ।
ਓਏ ਪੰਜ ਵੀ ਨਹੀਂ, ਛੇ।
1 1 2 3 4 5 6।
ਉਹ ਇੱਕ ਤੀਲੀ
ਅੱਧ ਚੱਕੀ ਜਾਊਗੀ, ਖੜ ਜਾ। ਕਿੱਥੇ ਚੱਕੇਗਾ ਉਹਨੂੰ? ਉਹਦਾ ਕਿ ਚੱਕਣੀ ਤੇ ਧਰਨੀ।
ਓਏ ਆਹੀ ਕਹਿਣਾ ਫਿਰ ਮੈਂ। ਲੈ ਖੜ ਜਾ, ਲੈ ਪੰਜ ਬਣ ਗਏ।
ਫਿਰ ਆਹ ਆਹ ਆ ਕਿੱਧਰ ਗਈ?
ਓਏ ਇਹ ਤਾਂ ਉਰੋਂ ਹੀ ਚੱਕੀ ਆ ਉਹਨੇ ਜੱਸ ਨੇ ਫੜਾਈ
ਚੱਕੀ ਐ ਗਿੱਲ ਆ ਉਹ।
ਓ ਭਾਈ ਮਿੰਟੂ ਜਿੱਤ ਗਿਆ ਬਾਈ, ਮਿੰਟੂ ਨੇ ਬਣਾ ਦੇ ਪੰਜ।
ਸਹੀ ਆ ਬਾਈ।
ਸਹੀ ਹੈ।
ਬਣ ਗਈ ਆ ਦੇਖ, 2 3 4।
ਸਹੀ ਹੈ।
ਚਲੋ ਸੀਨ ਕਰੀਏ।
ਜਿੱਤ ਗਿਆ ਉਹ।
ਆਹ ਸਿੰਘ ਜੀ ਕਿੱਧਰੋਂ ਆ ਗਈ?
ਬਣਾ ਗਿਆ ਬਈ ਮੁੰਡਾ ਮਿਸਤਰੀਆਂ ਦਾ ਹੈ।
ਚੱਕਣੀਆਂ ਨਹੀਂ ਦੀਆਂ ਜਿਵੇਂ ਨਾ ਚੱਕ ਕੇ ਇਕੱਠੀਆਂ ਨਹੀਂ ਕਰਨੀਆਂ ਨੇ।
ਉਹ ਪਹਿਲੀ ਖੜਾ ਵਾਲੀਆਂ ਸੀ ਬਾਈ ਨੇ।
ਹਾਂ, ਖੰਡਿਆਣੀਆਂ ਨਹੀਂ ਦੀਆਂ, ਉੱਥੇ ਉਹ ਚੱਕ ਕੇ ਤੀਲੀਆਂ ਇੱਧਰ ਇੱਧਰ।
ਉਹਦਾ ਲੌਬੀ ਬਣ ਗਈ।
ਤੈਨੂੰ ਇਹ ਕੌਣ ਦੱਸਦਾ ਜਿੰਨੀ ਖੇਡਾਂ?
ਇਹਦੋਂ ਵੀ ਬੈਠੇ ਬੈਠੇ ਯਾਦ ਆ ਗਈ ਬਚਪਨ ਦੀ ਖੇਡ ਤੀ ਮੇਰੀ।
ਕੋਈ ਉਹ ਜਰਨਲ ਨੌਲੇਜ ਦਾ ਸਵਾਲ ਦੇਖ ਲੈ ਕੋਈ ਜਨਤਾ ਨੂੰ ਪਾ।
ਇੱਕ ਐ ਖੇਡਿਆ ਕਰਦੇ ਦੇਖੀ, ਐ ਕਰਕੇ।
ਹਾਂ ਹਾਂ।
ਐ ਤੀਲੀਆਂ ਦੇਖੀ, ਐ ਕਰਕੇ ਐ ਲੰਘਾਈ ਜਾਂਦੇ, ਬਾਅਦ ਚ ਕਹਿੰਦੇ ਇਹਨੂੰ ਹੌਲੀ ਹੌਲੀ ਚੱਕ, ਚੱਕੀ ਨਹੀਂ ਜਾਂਦੀ ਤੇ ਉਹ ਤੀਲੀਆਂ ਐ ਭਾਰੀ ਹੋ ਜਾਂਦੀ।
ਲੈ ਹੁਣ ਕੰਮ ਕਰ ਲਈਏ ਜੀ, ਤੋਂ ਖਾਣੇ ਪੀਣੇ ਆਪਾਂ ਰੋਜੀ ਰੋਟੀ ਆਪਣੀ ਆ ਜਾਈਏ।
ਖਾ ਕਰ।
ਮੈਂ ਅੰਦਰ ਨੇ ਵਕਤ ਪਾਤਾ।
ਮੈਂ ਇਹਨੂੰ ਸੀ ਜਿੱਧਰ ਮੈਂ
ਤੇਰਾ ਤਾਂ ਦਿਮਾਗ ਡੈਡ ਹੋ ਗਿਆ ਹੋਣਾ ਜਮੀ।
ਆਓ ਦੇਖੋ, ਉਹ ਆਇਆ ਉੱਠ ਕੇ।
ਓ।
ਉਹਦਾ ਸਾਣਿਆ ਬਣੀਆਂ ਪਈਆਂ ਨੇ।
ਵਾਹ ਸਾਨ, ਆਓ ਦੇਖ, ਆਓ ਕਹਿੰਦਾ ਲੌਬੀ ਬਣ ਗਈ।
ਵੀਰੇ ਹਰਨਾ ਨੀ ਚਾਹੀਦਾ, ਆ ਜਾਓ ਵਿੱਚ ਮੈਦਾਨ 'ਚ ਤਾਂ ਲੜੋ ਨਾ। ਮਿੰਟੂ ਜਿੱਤ ਗਿਆ ਲਾ ਧੂਰੀ ਵਾਲਾ।
ਮਿੰਟੂ ਦਾ ਬੜਾ ਦਿਮਾਗ ਕੰਮ ਕਰਿਆ ਯਾਰ।
ਮਿੰਟੂ ਤਾਂ ਬਾਈ
ਉਹਨੇ ਦੇਖਿਆ ਹੋਇਆ ਹੈ ਪਹਿਲਾਂ।
ਉਹੀ ਬੌਲਾ ਬਣਾਈ।
ਦੱਸਦਾ ਰਿਹਾ ਮਿੰਟੂ ਪਹਿਲਾਂ, ਕਹਿੰਦਾ ਤਿੱਲੀਆਂ ਜਿਹੀਆਂ ਚੱਕ ਕੇ ਬਣਦਾ ਇਹ।
ਇੱਟਾਂ ਦਾ ਲਾਉਂਦੇ ਹੁੰਦੇ ਨੇ ਐ ਬਣਾਉਣੀ।
ਪਤਾ ਮਿੰਟੂ।
ਯਾ ਬੁੜਾ ਬੁੜਾ ਰਹਿ ਗਿਆ ਪਿੱਛੇ, ਬੁੜਾ ਪਿੱਛੇ ਰਹਿ ਗਿਆ।
ਜਿਵੇਂ
ਤੇਰੇ ਭਾਈਆਂ ਕਰਕੇ ਹਾਰ ਗਿਆ ਮੈਂ, ਇਹਨਾਂ ਨੂੰ ਜਿੱਤਣ।
ਫਸਟ ਕਿਹੜਾ ਹੈਗਾ?
ਤੂੰ ਲਏਗਾ ਬਾਈ ਨੰਬਰ।
ਫਸਟ।
ਲੜ ਪੋ।
ਸੁਣਾ ਦੇਖ ਲੈ ਕਿੰਨਾ ਵਧੀਆ। ਇਹ ਕੀ ਆ ਜੱਸਾ?
ਪਤਾ ਨਹੀਂ, ਇੱਧਰ ਆ ਕੇ ਦੱਸਾਂ। ਭੈਣ ਚੋਦਾ ਆਣਾ ਮਾਰੀ ਮੋਢਾ ਕੱਢ ਦੂ।
ਕੀ ਡੀਲ ਹੋ ਰਹੀ ਹੈ ਤੁਹਾਡੀ ਲੜਾਈ 'ਚ?
ਨਹੀਂ ਐ ਮਾਰ।
ਵੀ ਤੂੰ ਡੰਡਾ ਮਾਰ, ਤੂੰ ਕਹਿੰਦਾ ਮੈਂ ਡਲਾ ਮਾਰੂੰਗਾ।
ਬਚਪਨ ਯਾਦ ਆ ਰਿਹਾ ਹਨਾ।
ਬਚਪਨ ਕੋਈ ਨਹੀਂ, ਗਰਮੀ ਗਰਮੀ ਕਰਦੇ।
ਵਾਲੀਬਾਲ ਖੇਡੀ ਆ ਸੱਸ ਨੇ।
ਦੋ ਪੁਆਇੰਟ ਅੰਦਰ ਤਾਂ ਲੱਗੀ। ਨਹਿਰ ਚ ਨਹਾਈਏ ਦੋਨੇ। ਚੱਲ, ਕਿੰਨਾ ਕੁ ਪਾਣੀ ਦੂਰ ਆ ਸੀਨ ਕੱਢ ਕੇ ਇੱਕ।
ਬੌਲੇ ਹੋ ਰਹੇ ਨੇ ਅੱਜ ਇਹ ਸਵੇਰ ਦੀ।
ਆ ਸਿੱਟ ਦੇ।
ਤੂੰ ਆ ਡੇਗ ਦੇ।
ਆ ਤੂੰ ਵੀ ਸਿੱਟ ਦੇ ਨਾ ਸਿੱਟ ਦੇ। ਇਹ ਬੀਮ ਆ, ਆ ਵੀ ਸਿੱਟ ਦੇ।
ਹਾਂ, ਤੂੰ ਆ ਡੇਗ ਦੇ।
ਪਹਿਲਾਂ ਮੈਂ ਸਿੱਟ।
ਲੜਨ ਲੱਗ ਰਹੇ ਨੇ ਅੱਜ ਇਹ, ਬੌਲੇ ਹੋ ਰਹੇ ਨੇ। ਹੈਂ, ਕਬੱਡੀ ਖੇਡ ਰਹੇ ਨੇ। ਚੱਕ, ਚੱਲ ਬਸ, ਚੱਲ ਦੂਜੀ ਰੇਡ। ਇੱਕ ਹੋ ਗਈ, ਇੱਕ ਹੋ ਗਈ। ਇਹ ਐ ਮੁਕਾਬਲਾ ਅੱਡੀ ਚੋਟੀ ਦਾ। ਚੱਲ ਚੱਲ, ਲੈ ਇਹਦਾ ਨਾ, ਇਹਦਾ ਕੈਂਸਲ ਹੋ ਗਈ।
ਇਹ ਉਹ ਕਬੱਡੀ ਪ੍ਰੋ ਚੱਲ ਰਹੀ ਹੈ, ਇੱਥੇ ਫੜਦੇ ਹੁੰਦੇ।
ਨਾ, ਉਹਦਾ ਡੱਬੇ ਵਾਲੀ ਹੁੰਦੀ ਆ ਫਿਰ, ਉਹਦਾ ਡੱਬੇ 'ਚ ਹੁੰਦੀ ਹੈ। ਨੰਬਰ ਖਰਾਬ ਕਰਤਾ ਇਹਦਾ। ਤੀਜੀ ਰੇਡ ਪਾ ਪਿੰਡੀ ਵਾਲੇ।
ਬਈ ਕੱਪੜੇ ਵੀ।
ਚਲੋ ਗੇਮ ਖੇਡਦੇ ਆ ਜੀ। ਉਹ ਸ਼ੂਟ ਕਰਦੇ ਮੈਂ ਗੇਮ ਖੇਡਦੇ ਆ।
ਚੱਲ ਤੂੰ ਪਾ ਤੀਜੀ ਰੇਡ ਆ। ਦੋ ਲੈ ਗਿਆ ਆ, ਹਰਖ ਗਏ ਆ।